ਸਰ ਰਾਂ ਸੰਦੀਸਰ ਮਾਦੇ ਇੱਕ ਹੀ ਗਲਤ ਹੋਈ ਜਿਹੜਾ ਸਰ ਮੈਂ ਇੱਥੇ ਆਈ ਮਦਦ ਕਰ ਮੰਗਣ ਠੀਕ ਹੈ ਆਪਾਂ ਨੇ ਵਰ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਕਦ ਤੱਕ ਨਹੀਂ ਅਗੂਦੀ ਭੁੱਲ ਦੇਗੇ ਠੀਕ ਹੈ ਸਰ ਤੇ ਇਹਨਾਂ ਨੇ ਕੀ ਕੀਤਾ ਮੈਨੂੰ ਉੱਥੇ ਮੁੰਡੇ ਤੰਗ ਕਰਦੇ ਪਏ ਸਰ 24/7 ਆਹ ਹੀ ਸਮਾਨ ਲਾ ਤੇ ਮੁੰਡੇ ਮੈਂ ਤਾਂ ਕਹਿੰਦਾ ਮੈਂ ਪੁਲਿਸ ਨੂੰ ਕਿਹਾ ਮੈਨੂੰ ਤੰਗ ਕਰਦੇ ਪਏ ਆ ਤੇ ਇਹਨਾਂ ਨੇ ਮੈਨੂੰ ਥਾਪੜ ਮਾਰ ਤੂੰ ਕਰਦਾ ਮੈਂ ਰਾਤ ਨੂੰ ਪੂਰੀ ਦੁਨੀਆ ਕੀ ਕਰਦੇ ਮੇਰੇ ਸਭ ਨੂੰ ਥਾਪੜ ਮਾਰ ਕੇ ਭਜਾਓ ਠੀਕ ਹੈ ਤੇ ਇਸ ਬੰਦੇ ਨੇ ਮੈਨੂੰ ਫਿਰ ਮੈਂ ਵੀਡੀਓ ਬਣਾਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫਿਰ ਮੈਨੂੰ ਮਾਰਿਆ ਪਿੱਟਿਆ ਅੰਦਰ ਲੈ ਕੇ ਗਿਆ ਹੱਥ ਕੜੀਆਂ ਪਾਈਆਂ ਲਾਸ਼ਾਂ ਬਾਹਰ ਦੀਆਂ ਸਿਰ ਤੇ ਬੂਟ ਮਾਰੇ ਕਿੰਨਾ ਕੁਛ ਕੀਤਾ ਮੈਨੂੰ ਅੰਦਰ ਬਿਠਾ ਕੇ ਹਾਂਜੀ ਸਰ ਕੰਦਾ ਇੱਕ ਬੰਦਾ ਆਇਆ ਕੋਈ ਸਿਵਲ ਤੇ ਉਹਨੂੰ ਕੰਦਾ ਨਾ ਕਰ ਨਾ ਕੁਛ ਕਰ ਨਾ ਤੇ ਕਰਦਾ ਇਹਦਾ ਕੀ ਮਤਲਬ ਹੋਇਆ ਇਹ ਪੰਜਾਬ ਪੁਲਿਸ ਤੇ ਮੁਜਰਾ ਕਰਾਉਂਦੇ ਸਦੀ ਇੱਕ ਗੁੱਦੀ ਦੀ ਹੈਲਪ ਕਰਾਉਂਦੇ ਪਏ ਇਹ ਉਹਨਾਂ ਵੱਲੋਂ ਹਾਂਜੀ ਉਹਨਾਂ ਵੱਲੋਂ ਲਾਜਮਾਂ ਵੱਲੋਂ ਲਾਜਮਾਂ ਵੱਲੋਂ ਸੀਸੀਟੀਵੀ ਕੈਮਰਾ ਤੇ ਮੈਨੂੰ ਕੋਈ ਗਲਤ ਕੁਛ ਨਹੀਂ ਸਰ ਮੈਂ ਆਇਆ ਮੈਂ ਮਦਦ ਕਰ ਮੰਗਣ ਆਇਆ ਤੇ ਇਹਨਾਂ ਨੇ ਕਿ ਤੂੰ ਕਰਦਾ ਵਾ ਰਾਤੀ ਮੂੰਹ ਚਪੇੜ ਮਾਰ ਕੇ ਕੰਦੇ ਹਾਂ ਮੈਂ ਕਿਹਾ ਕੀ ਮਤਲਬ ਹੈ ਇਹਨੇ ਖੁਦ ਕੀਤੀ ਜੇ ਨਾ ਤੁਸੀਂ ਗਲਤ ਬੋਲੇ ਤਾਂ ਸੀਸੀਟੀਵੀ ਕੈਮਰਾ ਦੇਖੋ ਮੈਂ ਵੀਡੀਓ ਬਣਾਉਂਦਾ ਵਾਂਗਾ ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ ਸਾਰੀ ਵੀਡੀਓ ਕੰਮ ਸਰ ਮੈਂ ਵੀ ਕੀਤੀ ਕੀਤੀ ਹੁੰਦੀ ਨੇ ਮੇਰੀ ਮੈਡੀਕਲ ਦੋ ਮੈਡੀਕਲ ਕੋਈ ਨਹੀਂ ਬਣਾਇਆ ਹੋਰ ਵੀ ਤੁਹਾਡੇ ਨਾਲ ਕੋਈ ਨਹੀਂ ਬਸ ਮੈਂ ਕੱਲਾ ਹੀ ਸੀ ਸਰ ਤੇ ਕੱਲਾ ਵੇਖ ਕੇ ਇਹਨਾਂ ਨੇ ਪੈ ਗਿਆ ਮੈਨੂੰ ਇਹ ਕਿੰਨੇ ਜਣੇ ਸੀ ਇਹ ਤਿੰਨ ਚਾਰ ਜਣੇ ਇੱਕ ਹੋਰ ਇੱਕ ਪੁਲਿਸ ਮੁਲਾਜ਼ਮ ਬਾਹਰ ਬੈਠੇ ਸੀ ਤੇ ਦੋ ਪੁਲਿਸ ਵਾਲੇ ਇੱਕ ਸਰਦਾਰ ਜੀ ਕਾ ਅੰਦਰ ਬੈਠਾ ਕੋਟੇ ਤੁਹਾਨੂੰ ਛੱਡਤਾ ਨੇ ਕੋਟੇ ਫਸੇਰੇ 5 6 ਹੋਏ ਛੱਡਿਆ ਸਰ ਮੈਨੂੰ ਅੱਛਾ ਠੀਕ ਹੈ ਕਹਿੰ ਤੋ ਬਰਥਡੇ ਸੀਗਾ ਮੇਰਾ ਅਗਲੇ ਦਿਨ ਕੰਦੇ ਪੈ ਇਤਰਾ ਬਰਥਡੇ ਮੈਂ ਕਿਹਾ ਇਹਨਾਂ ਨੇ ਕੰਦੇ ਇਤਰਾ ਬਰਥਡੇ ਮੈਂ ਕਿਹਾ ਮੇਰਾ ਬਰਥਡੇ ਦਾ ਗਣ ਕਿਹਦਾ ਫੇਰ ਵੀ ਜ਼ਰਾ ਬਰਥਡੇ ਗਿਫਟ ਮਿਲ ਗਿਆ ਇਹ ਇਹ ਕਿਹਦੇ ਲੱਗਦਾ ਨਹੀਂ ਤੁਹਾਡੇ ਨਾਲ ਤਕੇਸ਼ਾ ਹੀ ਬਹੁਤ ਤਕੇਸ਼ਾ ਹੈ ਸਰ ਪੰਜਾਬ ਪੁਲਿਸ ਸਾਡੀ ਮਦਦ ਕਰਨ ਲਈ ਗਈ ਕੀ ਸਾਨੂੰ ਤਾਂ ਸਾਨੂੰ ਕੁੱਟਣ ਲਈ ਗਈ ਆ ਤੇ ਸਭ ਤੋਂ ਵੱਡੀ ਗਲਤੀ ਗੱਲ ਇਹ ਹੋਈ ਮੇਰੇ ਕੋਲ ਇਨਾ ਕੋ ਮਦਦ ਮੰਗਣ ਆ ਗਿਆ ਥਾਂ ਤੇ ਮੇਰੀ ਮੰਗ ਵੀ ਦਾ ਮੇਰੀ ਮੰਗ ਨੂੰ ਇਨਸਾਫ ਦੇ ਦਵਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਰਹਿਣ ਲੋਕ ਤੇ ਲੋਕ ਪੰਜਾਬ ਪੁਲਿਸ ਤੋਂ ਮਦਦ ਵਸੇ ਆਉਂਦੇ ਵੇ ਤੁਹਾਨੂੰ ਇਸ ਤਰ੍ਹਾਂ ਦੇ ਕੰਮ ਜਿਸ ਤਰ੍ਹਾਂ ਇਹਨਾਂ ਵੱਲੋਂ ਕੀਤਾ ਕਿਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਦੇ ਘਰ ਹੋਣੀ ਹੈ ਇਹਨਾਂ ਤੇ ਆਗਨੀ ਸਾਹਿਬੀ ਸਰ ਕਿਉਂਕਿ ਆਪਾਂ ਮਦਦ ਮੰਗ ਰਹੇ ਆ ਆਮ ਜਨਤਾ ਕੀ ਆਹ ਦੇ ਕਾਰਗੇ ਤੇ ਬੰਨੇ ਹੜੀ ਜੀਐਸਟੀ ਕਰਕੇ ਤੁਸੀਂ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ ਸਰਕਾਰ ਇਨਸਾਫ ਚਾਹੀਦਾ ਮੈਨੂੰ ਸਰ ਬਸ ਭਾਈ ਵੇਖੋ ਆ ਮੁੰਡਾ ਵਾ ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇਮ ਆ ਠੀਕ ਆ ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਂ ਰਾਤੀ 1:30 ਵਜੇ ਇੱਥੇ 24/7 ਤੇ ਆ ਮੈਨੂੰ ਮੁੰਡੇ ਤੰਗ ਕਰਨਦੇ ਸੀ ਤੇ ਮੈਂ ਗ੍ਰੀਨ ਐਵੇਨਿਊ ਚੌਂਕੀ ਤੇ ਆਪਣੀ ਕੰਪਲੇਂਟ ਲੈ ਕੇ ਗਿਆ ਕਿ ਭਾਜੀ ਮੈਨੂੰ ਮੁੰਡੇ ਤੰਗ ਕਰੰਦੇ ਨੇ ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਦਾ ਕਿ ਤੂੰ ਰਾਤੀ ਇੱਥੇ ਕੀ ਕਰਦਾ ਕਹਿੰਦਾ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਦੇਖੋ ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹੱਤਗੜੀਆਂ ਲਾਈਆਂ ਸਾਹਮਣੇ ਕੋਈ ਕਮਰਾ ਉਹ ਉੱਥੇ ਬੰਦ ਕੀਤਾ ਉੱਥੇ ਮੈਨੂੰ ਵਾਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ ਤੇ ਇੱਕ ਮੁੰਡਾ ਇਹਨਾਂ ਦਾ ਕੋਈ ਪ੍ਰਾਈਵੇਟ ਸੀਗਾ ਵਰਦੀ 'ਚ ਉਹਨੂੰ ਕਹਿੰਦੇ ਗੇ ਗਏ ਇਹਨਾਂ ਨੂੰ ਕੁਝ ਕਰਨਾ ਕੀ ਭਾਜੀ ਕੀ ਵਾਕਿਆ ਹੋਇਆ ਪੁਲਿਸ ਵੀ ਸੁਣੀ ਵੇਖੋ ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆ ਇਹ ਸਾਡੀ ਸੁਰੱਖਿਆ ਲਈ ਆ ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗਲਤ ਕੰਮ ਕਰੋ ਤੇ ਅਸੀਂ ਬੋਲੀਏ ਵੀ ਨਾ ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਦਦ ਕਰਨ ਆਏ ਆਂ ਲੋਕਾਂ ਦੀ ਯਾਰ ਅਸੀਂ ਮਦਦ ਕਰਨ ਆਏ ਆਂ ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿਤੋਂ ਨਾ ਦਿੱਤਾ ਤੁਹਾਡਾ ਕੋ ਇਨਸਾਫ ਦੀ ਮੰਗ ਕਰਨ ਹੀ ਆਏ ਆਂ ਉਲਟਾ ਸਾਨੂੰ ਗਲਤ ਕਹਿੰਦੇ ਦੱਸੋ ਤੁਸੀਂ ਹੁਣ ਦੱਸੋ ਉਹਦਾ ਉਹਦਾ ਕੀ ਕਸੂਰ ਵਿਚਾਰੇ ਦਾ ਉਹ ਗੇ ਹੈਗਾ ਤੇ ਉਹਦਾ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਦਾ ਮੇਰਾ ਕੀ ਕਸੂਰ ਆ ਉਹ ਮਰ ਜੇ ਵਿਚਾਰਾ ਯਾ ਤਾਂ ਫਿਰ ਕਹਿ ਦੋ ਕਿ ਗੇ ਨੂੰ ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ ਏ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜੇ ਤੁਸੀਂ ਕਿਸੇ ਨੂੰ ਫੜਦੇ ਹੋ ਉਹਦਾ ਮੁਲਾਇਆ ਕਰਾਓ ਕਿ ਉਹਨੇ ਡਰਿੰਕ ਕੀਤੀ ਆ ਉਹ ਤਾਂ ਤੁਸੀਂ ਕਿਦੋਂ ਰਾਹ 'ਚ ਫੜ ਕੇ ਲਿਆ ਉਹ ਤਾਂ ਵਿਚਾਰਾ ਆਪ ਚੌਂਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਆ ਲਈ ਭਾਵੇਂ ਉਹਨੇ ਡਰਿੰਕ ਵੀ ਕੀਤੀ ਹੋ ਯਾਰ ਮੰਨ ਲਓ ਜੇ ਉਹ ਤੁਹਾਡੇ ਦਰਵਾਜ਼ੇ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਤੇ ਉਹਨੂੰ ਕੋਈ ਮਾਰ ਦੇ ਜਾਂ ਕੁਝ ਕਰ ਦੇ ਆ ਪੈ ਡਿੱਗਿਆ ਉਹ ਭਾਜੀ ਆ ਡਿੱਗਣ ਦੇ ਨਿਸ਼ਾਨ ਇਧਰ ਆ ਸੰਜੂ ਮੋਟਰਸਾਈਕਲ ਤੇ ਆ ਪਾਇਆ ਤੇ ਮੋਟਰਸਾਈਕਲ ਭਾਜੀ ਇਧਰ ਇਧਰ ਆ ਡਿੱਗਣ ਦੇ ਨਿਸ਼ਾਨ ਨੇ ਦੱਸੋ ਮੈਨੂੰ ਆ ਦੱਸੋ ਆ ਡਿੱਗਣ ਦੇ ਨਿਸ਼ਾਨ ਨੇ ਭਾਜੀ ਦੱਸੋ ਮੈਨੂੰ ਤੁਸੀਂ ਘਟੋ ਘਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ ਜੇ ਬਾਈ ਜਸ ਤੁਹਾਨੂੰ ਲੱਗਦਾ ਗਲਤ ਆ ਤੁਸੀਂ ਸੌਰੀ ਫੀਲ ਕਰਾ ਦਿਓ ਆਪਾਂ ਕੋਈ ਲੜਨਾ ਤੜਨਾ ਅਸੀਂ ਤਾਂ ਆਪ ਕਹਿੰਨੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਹੈ ਲੇਕਿਨ ਉਦੋਂ ਕਹਿੰਦੇ ਤੁਸੀਂ ਕਿਉਂ ਮਦਦ ਲਈ ਆ ਕੇ ਦੱਸ ਮਦਦ ਲਈ ਜ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣ ਕੇ ਕੋਲ ਫਿਰ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਯਾਰ ਠੀਕ ਹੈ ਕਿਹੜਾ ਮੋਟਾ ਆ ਸੀਗਾ ਰਾਤ ਕਹਿੰਦਾ ਵੀ ਇੱਥੇ ਫੁੱਟ ਮਾਰ ਰਹੀ ਕੀ ਮਾਰਨਾ ਇਹ ਰਾਤ 3:00 ਵਜੇ ਆਇਆ ਮਲਾਜਮਾ ਤੋਂ ਸ਼ਰਾਬੇ ਦੀ ਪੀਤੀ ਹੋਈ ਸੀ ਤੇ ਮਲਾਜਮ ਨੂੰ ਆ ਕੇ ਗਲਤ ਬੋਲਣ ਲੱਗ ਗਿਆ ਇਹ ਜੱਗਦਾ ਵੀ ਇਹ ਮੋਟਛਲ ਭਜਾਉਣ ਲੱਗਾ ਤੇ ਇਹਦਾ ਮੋਟਛਲ ਬੈਰੀਏ ਤੋਂ ਵੱਜਾ ਤੇ ਥਲੇ ਡਿੱਗਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ ਇਹ ਮਲਾਜਮਾ ਕੋ ਇਹ ਗਲਤ ਬੋਲ ਕੇ ਜਦੋਂ ਜਾਣ ਲੱਗਾ ਇਹ ਫਿਰ ਕੈਮਰੇ 'ਚ ਵੀਡੀਓ ਬਣਾਉਣ ਡਾਇਆ ਤੇ ਮਲਾਜਮਾ ਨੂੰ ਵੀ ਉਲਟਾ ਬੋਲਣ ਲੱਗ ਗਿਆ ਸਰ ਮਲਾਜਮਾ ਗਲਤ ਬੋਲਣ ਕਰਕੇ ਉੱਤੇ ਕੁੱਟ ਮਾਰੀ ਗਈ ਨਹੀਂ ਕੋਟ ਬਾਰ ਦੀ ਕੀਤੀ ਕੋਈ ਵੀ ਸਿਰਫ ਉਹ ਡਿੱਗਣ ਕਰਕੇ ਛੱਟ ਲੱਗੀ